ਮੈਂ Dr13 Kaur ਲੈ ਕੇ ਆਈ ਹਾਂ ਵੈਦ ਧਨਵੰਤਰੀ ਜਯੰਤੀ ਦਾ ਉਰਾਜ, ਜਿਸ ਦਿਨ ਸਮੁੰਦਰ ਮੰਥਨ ਤੋਂ ਅੰਮ੍ਰਿਤ ਲੈ ਕੇ ਉਹ ਆਪ ਪ੍ਰਗਟ ਹੋਏ ਸਨ। ਅਨੰਤ ਖਜ਼ਾਨਾ ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਦਰਜ ਹੈ। ਉਸ ਖਜ਼ਾਨੇ ਚੋਂ ਵੈਦ ਧਨਵੰਤਰੀ ਜੀ ਦਾ ਮੈਂ ਇੱਕ ਉਪਾਅ ਦੱਸਣ ਜਾ ਰਹੀ ਹਾਂ। ਕਰ ਲੈਣਾ, ਬਹੁਤ ਕਾਰਗਰ ਤੇ ਬਹੁਤ ਅਸਰਕਾਰਕ ਹੈ, ਕਿਉਂਕਿ ਅੱਜ ਦੇ ਦਿਨ ਹੀ ਤਾਂ ਇਹ ਉਪਾਅ ਕੀਤਾ ਜਾਣਾ, ਤੇ ਜੇ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਚੋਂ ਰੋਗ, ਬਿਮਾਰੀਆਂ, ਦਰਿੱਦਰਤਾ ਤੇ ਤਣਾਅ ਹਮੇਸ਼ਾ ਲਈ ਦੂਰ ਹੋ ਜਾਏਗਾ। ਖਜ਼ਾਨੇ ਤਾਂ ਭਰਪੂਰ ਰਹਿਣੇ ਹੀ ਰਹਿਣੇ ਨੇ। ਤੁਹਾਨੂੰ ਉਪਾਅ ਦੱਸਣ ਦਾ ਮੇਰਾ ਮਕਸਦ ਕੀ ਹੈ? ਇਹ ਉਪਾਅ ਸਰੀਰਕ ਰੋਗਾਂ ਤੋਂ ਰੱਖਿਆ ਕਰਨ ਲਈ ਹੈ। ਹਰ ਘਰ 'ਚ ਕੋਈ ਨਾ ਕੋਈ ਰੋਗੀ, ਪੇਸ਼ੈਂਟ, ਬਿਮਾਰ ਬੰਦਾ ਬਿਸਤਰ ਤੇ ਪਿਆ ਹੀ ਹੈ, ਤੇ ਅੱਜ ਮੌਕਾ ਤੁਸੀਂ ਨਹੀਂ ਖੁੰਝਣਾ। ਮੇਰੇ ਤੇ ਯਕੀਨ ਕਰਿਓ, ਇਹ ਰੇਅਰੈਸਟ ਲੋਕਾਚਾਰੀ ਉਪਾਅ ਨੇ, ਬਹੁਤ ਕਾਰਗਰ ਨੇ, ਕਰ ਲੈਣਾ। ਸਰੀਰਕ ਰੋਗਾਂ ਤੋਂ ਰੱਖਿਆ ਮਿਲੇਗੀ ਤੇ ਨਾਲ ਹੀ ਘਰ ਦੇ ਵਿੱਚ ਧਨ ਵੀ ਆਉਣਾ ਹੈ, ਬਰਕਤ ਤੇ ਤੰਦਰੁਸਤੀ 'ਚ ਵਾਧਾ ਹੋਏਗਾ। ਧਨਵੰਤਰੀ ਜੀ ਦੀ ਅਸੀਸ ਦੇ ਨਾਲ ਘਰ ਦਾ ਹਰੇਕ ਮੈਂਬਰ ਸੁਖੀ ਤੇ ਨਿਰੋਗ ਰਹੇਗਾ। ਮੈਂ ਨਾ ਬੜੇ ਹੀ ਧਿਆਨ ਨਾਲ, ਬੜੇ ਹੀ ਪਿਆਰ ਨਾਲ ਸਲੋ ਮੋਸ਼ਨ 'ਚ ਤੁਹਾਨੂੰ ਵਿਧੀ ਦੱਸਣ ਲੱਗੀ ਹਾਂ। ਤੁਸੀਂ ਪੂਰਾ ਕਰਮ ਕਾਂਡ ਕਦਮ ਦਰ ਕਦਮ, ਸਟੈਪ ਬਾय ਸਟੈਪ ਕਿੱਦਾਂ ਕਰਨਾ, ਕਿਤੇ ਕੋਈ ਕਮੀ ਪੇਸ਼ੀ ਨਾ ਰਹਿ ਜਾਏ। ਸੂਰਜ ਅਸਤ ਹੋਣ ਤੋਂ ਬਾਅਦ ਅੱਜ ਘਰ ਦੀ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਤੁਸੀਂ ਬੈਠ ਜਾਣਾ। ਇੱਕ ਤਾਂਬੇ ਦਾ ਲੋਟਾ ਲੈਣਾ, ਉਸ ਦੇ ਵਿੱਚ ਕੁਝ ਚੀਜ਼ਾਂ ਪਾਉਣੀਆਂ ਨੇ, ਉਹ ਚੀਜ਼ਾਂ ਧਿਆਨ ਨਾਲ ਸੁਣ ਲਓ। ਲੋਟਾ ਸਾਫ਼ ਸੁਥਰਾ ਲੈ ਲਿਆ, ਉਸ ਦੇ ਵਿੱਚ ਸਾਫ਼ ਜਲ ਭਰ ਲਓ। ਤੁਲਸੀ ਦੇ 5 ਪੱਤੇ ਜੋ ਖੰਡਿਤ ਨਾ ਹੋਣ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ। ਬਹੁਤ ਮਿੱਟੀ ਘੱਟਾ, ਪ੍ਰਦੂਸ਼ਣ ਬਹੁਤ ਹੈ, ਸਾਫ਼ ਸੁਥਰੇ ਕਰ ਲਓ। ਸਾਫ਼ ਸੁਥਰੇ ਕਰਦਿਆਂ ਧਿਆਨ ਰੱਖਣਾ ਉਹ ਤਰੋੜ ਮਰੋੜ ਨਾ ਹੋ ਜਾਣ। ਸੋ ਤੁਲਸੀ ਦੇ 5 ਪੱਤੇ ਚੰਗੀ ਤਰ੍ਹਾਂ ਧੋ ਲਓ ਪਿਆਰ ਨਾਲ। ਸਾਫ਼ ਜਲ ਪਾਇਆ ਹੋਇਆ ਤਾਂਬੇ ਦੇ ਲੋਟੇ 'ਚ। ਗੁੜ ਦੇ 5 ਛੋਟੀਆਂ ਡਲੀਆਂ ਲੈ ਲਓ, ਸਾਫ਼ ਗੁੜ ਦੀ ਪੇਸੀ ਚੋਂ 5 ਛੋਟੀਆਂ ਡਲੀਆਂ ਬਣਾ ਲਓ। ਕੇਸਰ ਦੀ ਇੱਕ ਤੁਰੀ ਲੈਣੀ ਹੈ। ਮੈਨੂੰ ਪਤਾ ਆ ਆਮ ਘਰਾਂ ਦੇ ਵਿੱਚ ਕੇਸਰ ਅਵੇਲੇਬਲ ਨਹੀਂ ਹੁੰਦਾ, ਮਹਿੰਗਾ ਵੀ ਹੁੰਦਾ। ਇਹਨੂੰ ਵੈਸੇ ਤਾਂ ਛੱਡਿਆ ਵੀ ਜਾ ਸਕਦਾ, ਪਰ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਮੈਂ ਕੋਈ ਵੀ ਗੱਲ ਅਧੂਰੀ ਨਹੀਂ ਦੱਸਣੀ। ਵਧੀਆ ਹਲਦੀ ਜੇ ਤੁਹਾਡੇ ਘਰ ਦੀ ਪੀਤੀ ਹੋਈ ਹੈ ਨਾ, ਲਿਆ ਕੇ ਆਪ, ਬਾਜ਼ਾਰਾਂ 'ਚੋਂ ਤਾਂ ਰੰਗ ਪਾ ਕੇ ਮਿਲਦੀ ਹੈ, ਉਹ ਨਹੀਂ, ਸਿੰਥੈਟਿਕ ਕਲਰ ਹੁੰਦੇ ਆ। ਇੱਕ ਕਿਣਕਾ ਮਾਤਰ ਕਲਰ ਬਦਲਣਾ, ਸਿਰਫ ਸ਼ੇਡ ਬਦਲਣੀ ਅਸੀਂ ਉਸ ਪਵਿੱਤਰ ਸਾਫ਼ ਜਲ ਦੀ, ਉਹ ਪਾ ਲਓ, ਨਹੀਂ ਤਾਂ ਫਿਰ ਇਹਨੂੰ ਛੱਡ ਦਿਓ।
ਹੁਣ ਇਸ ਲੋਟੇ ਨੂੰ ਤੁਸੀਂ ਜੋ ਦੀਵਾ ਬਾਲਿਆ ਹੋਇਆ ਮਾਂ ਲਕਸ਼ਮੀ ਦੇ ਅੱਗੇ, ਦੋਵੇਂ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਮਨ ਹੀ ਮਨ ਧਨਵੰਤਰੀ ਜੀ ਨੂੰ ਨਾਲ ਯਾਦ ਕਰਨਾ। ਅਸੀਂ ਉਹਨਾਂ ਨੂੰ ਸਮਰਪਿਤ ਕਰਨ ਲੱਗੇ ਹਾਂ, ਉਹਨਾਂ ਦੇ ਹੀ ਗ੍ਰੰਥ ਚੋਂ ਉਹਨਾਂ ਦਾ ਹੀ ਲੋਕਾਚਾਰੀ ਉਪਾਅ ਜਾਂ ਟੋਟਕਾ ਲੈ ਰਹੇ ਹਾਂ। ਚੁੱਪਚਾਪ ਤੁਸੀਂ ਆਪਣੇ ਅੰਤਰ ਮਨ 'ਚ ਇੱਛਾ ਬੋਲਣੀ ਹੈ ਕਿ ਮੇਰੇ ਘਰ 'ਚੋਂ ਰੋਗ ਤੇ ਦਰਿਦਰਤਾ ਦੂਰ ਰਹੇ, ਸਿਹਤ ਤੇ ਸਮਰਿੱਧੀ ਬਣੀ ਰਹੇ, ਖਜ਼ਾਨੇ ਭਰਪੂਰ ਰਹਿਣ। ਉਹ ਜਿਹੜਾ ਜਲ ਰੱਖਿਆ ਆ, ਉਸ ਦੀਆਂ 5 ਬੂੰਦਾਂ ਤੁਸੀਂ ਘਰ ਦੇ ਬਾਹਰ ਛਿੜਕ ਦੇਣੀਆਂ ਪੂਜਾ ਤੋਂ ਬਾਅਦ, ਅਰਦਾਸ ਤੋਂ ਬਾਅਦ। ਜਿਹੜਾ ਥੋੜਾ ਜਲ ਲੈ ਕੇ ਘਰ ਦੇ ਚਾਰੇ ਕੋਣਿਆਂ 'ਚ ਹੌਲੀ ਹੌਲੀ ਛਿੜਕ ਦੇਣਾ। ਫਿਰ ਜਿਹੜਾ ਬਾਕੀ ਬਚਿਆ ਜਲ ਹੈ, ਉਹ ਘਰ ਦੇ ਹਰੇਕ ਮੈਂਬਰ ਨੇ ਇੱਕ ਇੱਕ ਚਮਚਾ, ਇੱਕ ਇੱਕ ਚੂਲੀ ਪੀ ਲੈਣੀ ਹੈ। ਉਹ ਅੰਮ੍ਰਿਤ ਹੈ। ਇਹ ਉਪਾਅ ਸਿਰਫ ਅੱਜ DhanvantariJayanti ਦੇ ਦਿਨ ਹੀ ਤੁਸੀਂ ਕਰਨਾ ਆ। ਕਿਹਾ ਜਾਂਦਾ ਹੈ ਕਿ ਜਿਸ ਦਿਨ ਜਿਸ ਘਰ ਵਿੱਚ DhanvantariJayanti ਵਾਲੇ ਦਿਨ ਇਹ ਜਲ ਅਰਪਿਤ ਕੀਤਾ ਜਾਂਦਾ ਹੈ, ਉੱਥੇ ਰੋਗਾਂ ਦਾ ਵਾਸ ਨਹੀਂ ਹੁੰਦਾ, ਧਨ ਦੇ ਰਸਤੇ ਖੁੱਲ ਜਾਂਦੇ ਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਕਮੈਂਟ 'ਚ ਇੰਨਾ ਜ਼ਰੂਰ ਦੱਸਣਾ ਕਿ ਕੀ ਤੁਸੀਂ ਅੱਜ ਇਹ ਉਪਾਅ ਕਰੋਗੇ। ਮੇਰੇ ਖਿਆਲ 'ਚ Dr13 Kaur ਦੀ ਨੇਕ ਸਲਾਹ ਇਹ ਹੁੰਦੀ ਹੈ, ਮੈਂ ਵੀਡੀਓ ਬਣਾਉਂਦੀ ਤਾਂ ਆਇਆ ਕਿਉਂਕਿ ਆਪਾਂ ਵੇਲਾ ਨਾ ਖੁੰਝ ਜਾਈਏ। ਅੱਜ ਤੁਸੀਂ ਇਹ ਕਰ ਲੈਣਾ ਹੈ। ਸੂਰਜ ਅਸਤ ਹੋਣ ਤੋਂ ਬਾਅਦ ਸਮੱਗਰੀ ਘਰ 'ਚ ਮਿਲ ਜਾਣੀ ਹੈ। ਸਾਫ਼ ਜਲ, ਤੁਲਸੀ ਦੇ 5 ਪੱਤੇ, ਗੁੜ ਦੇ 5 ਛੋਟੇ ਟੁਕੜੇ, ਕੇਸਰ ਦੀ ਇੱਕ ਤੁਰੀ। ਲੋਟੇ 'ਚ ਪਾਓ, ਦੀਵਾ ਬਾਲੋ, ਅਰਦਾਸ ਕਰੋ, ਧਨਵੰਤਰੀ ਜੀ ਨੂੰ ਯਾਦ ਕਰਨਾ ਹੈ। ਹੋ ਗਿਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਕਮੈਂਟ 'ਚ ਇੰਨਾ ਜ਼ਰੂਰ ਦੱਸ ਦਿਓ, ਫਿਰ ਮੈਂ ਦੁਹਰਾ ਨਹੀਂ ਰਹੀ, ਤੁਹਾਨੂੰ ਰਿਮਾਈਂਡ ਕਰਾ ਰਹੀ ਹਾਂ ਦੂਜੀ ਵਾਰੀ ਬੋਲ ਕੇ ਕਿ ਤੁਸੀਂ ਇਹ ਉਪਾਅ ਕਰੋਗੇ। ਚੈਨਲ Dr13 Kaur ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਕਰ ਦਿਓ, ਜੁਆਇਨ ਕਰ ਦਿਓ। ਮਿਲਾਂਗੀ ਇੱਕ ਹੋਰ ਅਸਰਕਾਰਕ ਤੇ ਕਾਰਗਰ ਟੋਟਕੇ ਦੇ ਨਾਲ। Till then, bye bye.